ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਬ੍ਰੈਡ ਪਕੌੜੇ, ਜੋ ਬਿਲਕੁਲ ਵੀ ਓਇਲੀ ਨਹੀਂ ਬਣਨਗੇ ਤੇ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਤੇ ਕ੍ਰਿਸਪੀ ਬਣਨਗੇ। ਫਰੈਂਡਸ, ਬਣਾਉਣਾ ਇਹਨਾਂ ਨੂੰ ਬਿਲਕੁਲ ਆਸਾਨ ਹੈ, ਜਿਨ੍ਹਾਂ ਨੂੰ ਬਿਲਕੁਲ ਨਹੀਂ ਆਉਂਦੇ ਉਹ ਵੀ ਇਹਨਾਂ ਨੂੰ ਬਣਾ ਸਕਦੇ ਨੇ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਠੰਡ ਦਾ ਮੌਸਮ ਹੈ, ਤੁਸੀਂ ਇਹ ਪਕੌੜੇ ਜ਼ਰੂਰ ਬਣਾ ਕੇ ਖਾਇਓ ਜੇ। ਤੇ ਇਸ ਵਾਸਤੇ ਸਭ ਤੋਂ ਪਹਿਲੇ ਆਪਾਂ ਮਸਾਲਾ ਤਿਆਰ ਕਰਾਂਗੇ। ਇੱਕ ਟੇਬਲ ਸਪੂਨ ਮੈਂ ਮਸਟਰਡ ਆਇਲ ਗਰਮ ਕਰ ਲਿਆ ਤੇ ਅੱਧਾ ਚਮਚਾ ਜੀਰਾ ਪਾਤਾ, ਥੋੜੀ ਜਿਹੀ ਹਿੰਗ ਪਾਵਾਂਗੇ ਤੇ ਇੱਕ ਟੇਬਲ ਸਪੂਨ ਕੁੱਟਿਆ ਹੋਇਆ ਜਿਹੜਾ ਧਨੀਆ ਹੁੰਦਾ ਸਾਬਤ, ਉਹ ਮੈਂ ਪਾਤਾ। ਤੇ ਨਾਲੇ ਆਪਾਂ ਅਦਰਕ ਤੇ ਹਰੀ ਮਿਰਚ ਬਾਰੀਕ ਕੱਟੀ ਹੋਈ ਇੱਥੇ ਯੂਜ਼ ਕਰਾਂਗੇ। ਇਹਨੂੰ ਹਲਕਾ ਜਿਹਾ ਭੁੰਨ ਲਵਾਂਗੇ ਤੇ ਇਹਨੂੰ ਭੁੰਨਣ ਤੋਂ ਬਾਅਦ ਆਪਾਂ ਇੱਕ ਬਾਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਜੇਕਰ ਤੁਸੀਂ ਪਿਆਜ਼ ਨਾ ਪਸੰਦ ਕਰੋ ਤਾਂ ਸਕਿਪ ਕਰ ਸਕਦੇ ਹੋ। ਇਹਨੂੰ ਹਲਕਾ ਜਿਹਾ ਬਰਾਊਨ ਕਰ ਲਵਾਂਗੇ। ਤੇ ਹੁਣ ਆਪਾਂ ਜਦੋਂ ਇਹ ਹਲਕਾ ਜਿਹਾ ਭੁੰਨ ਜਾਣ, ਉਸ ਤੋਂ ਬਾਅਦ ਆਪਾਂ ਪਾਵਾਂਗੇ ਇੱਕ ਚਮਚ ਕਸੂਰੀ ਮੇਥੀ, ਇੱਕ ਚਮਚ ਆਪਾਂ ਲਾਲ ਮਿਰਚ ਪਾਊਡਰ ਪਾ ਦੇਵਾਂਗੇ। ਮਿਰਚ ਮਸਾਲੇ ਤੁਸੀਂ ਟੇਸਟ ਦੇ ਅਕੋਰਡਿੰਗ ਰੱਖ ਸਕਦੇ ਹੋ। ਇੱਕ ਚਮਚ ਪਾਵਾਂਗੇ ਧਨੀਆ ਪਾਊਡਰ ਤੇ ਅੱਧਾ ਚਮਚਾ ਆਪਾਂ ਪਾ ਦੇਵਾਂਗੇ ਹਲਦੀ ਪਾਊਡਰ। ਇੱਕ ਚਮਚ ਤੋਂ ਥੋੜਾ ਜਿਹਾ ਘੱਟ ਆਪਾਂ ਇੱਥੇ ਲਵਾਂਗੇ ਕਾਲੀ ਮਿਰਚ ਕੁੱਟੀ ਹੋਈ, ਥੋੜਾ ਜਿਹਾ ਗਰਮ ਮਸਾਲਾ ਵੀ ਮੈਂ ਇੱਥੇ ਪਾਵਾਂਗੀ ਤੇ ਇੱਕ ਚਮਚ ਪਾਵਾਂਗੇ ਅਮਚੂਰ ਪਾਊਡਰ ਤੇ ਸਧਾਰਨ ਨਮਕ ਆਪਾਂ ਟੇਸਟ ਦੇ ਅਕੋਰਡਿੰਗ ਪਾ ਲਵਾਂਗੇ। ਤੇ ਇਹਨਾਂ ਮਸਾਲਿਆਂ ਨੂੰ ਮੈਂ ਆਪਾਂ ਕੁਝ ਸੈਕਿੰਡਾਂ ਵਾਸਤੇ ਭੁੰਨਾਂਗੇ। ਤੇ ਹੁਣ ਆਪਾਂ ਉਬਲੇ ਹੋਏ ਆਲੂ ਪਾਵਾਂਗੇ। ਇੱਥੇ ਮੈਂ ਅੱਧਾ ਕਿਲੋ ਆਲੂ ਲਏ ਸੀ, ਪੰਜ ਸੌ ਗ੍ਰਾਮ, ਤੇ ਇਹਨਾਂ ਨੂੰ ਉਬਾਲ ਕੇ ਮੈਸ਼ ਕਰ ਲਿਆ ਸੀ। ਤੇ ਨਾਲੇ ਆਪਾਂ ਪਾ ਦੇਵਾਂਗੇ ਬਾਰੀਕ ਕੱਟਿਆ ਹੋਇਆ ਹਰਾ ਧਨੀਆ। ਇਹਨੂੰ ਆਪਾਂ ਮਿਕਸ ਕਰਾਂਗੇ। ਮਸਾਲਾ ਇਹ ਸਾਡਾ ਬਹੁਤ ਹੀ ਜ਼ਿਆਦਾ ਜ਼ਬਰਦਸਤ ਬਣੇਗਾ ਫਰੈਂਡਸ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇੱਕ ਸਾਈਡ ਮੈਂ ਮਟਰ ਹੈ ਜਿਹੜੇ ਉਬਲਣ ਨੂੰ ਛੱਡੇ ਹੋਏ ਨੇ ਤੇ ਇੱਥੇ ਆਪਾਂ ਪਾਵਾਂਗੇ ਉਬਲੇ ਹੋਏ ਮਟਰ। ਤੁਸੀਂ ਜੇਕਰ ਤੁਹਾਡੇ ਕੋਲ ਕੱਚੇ ਮਟਰ ਹੋਣ ਤਾਂ ਤੁਸੀਂ ਤੜਕੇ ਵਿੱਚ ਪਾ ਸਕਦੇ ਹੋ। ਤੇ ਇਹਨਾਂ ਨੂੰ ਥੋੜਾ ਜਿਹਾ ਪਕਾਉਣ ਤੋਂ ਬਾਅਦ ਆਪਾਂ ਜਿਹੜੇ ਇਹ ਮੈਸ਼ ਕੀਤੇ ਹੋਏ ਆਲੂ ਪਾਵਾਂਗੇ। ਪਰ ਮੈਂ ਇੱਥੇ ਉਬਾਲ ਕੇ ਲਏ ਨੇ ਆਲੂ ਤੇ ਅੱਧਾ ਕੱਪ ਮੈਂ ਇੱਥੇ ਸੋਰੀ ਮਟਰ ਉਬਾਲ ਕੇ ਲਏ ਨੇ ਤੇ ਅੱਧਾ ਕੱਪ ਆਪਾਂ ਮਟਰ ਇੱਥੇ ਯੂਜ਼ ਕੀਤੇ ਨੇ। ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ ਔਰ ਜੇਕਰ ਤੁਹਾਨੂੰ ਪਸੰਦ ਨਾ ਆਵੇ ਤਾਂ ਸਕਿਪ ਵੀ ਕਰ ਸਕਦੇ ਹੋ। ਤੁਸੀਂ ਸਿਰਫ ਆਲੂਆਂ ਦਾ ਮਸਾਲਾ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਮਸਾਲਾ ਸਾਡਾ ਤਿਆਰ ਹੋ ਗਿਆ, ਇਹਨੂੰ ਆਪਾਂ ਠੰਡਾ ਕਰਾਂਗੇ। ਤੇ ਇੱਥੇ ਮੈਂ ਬੈਟਰ ਬਣਾਉਣ ਲੱਗੀ ਹਾਂ ਪਕੌੜਿਆਂ ਵਾਸਤੇ। ਇੱਥੇ ਮੈਂ ਡੇਢ ਕੱਪ ਤੋਂ ਥੋੜਾ ਜਿਹਾ ਘੱਟ ਮੈਂ ਇੱਥੇ ਬੇਸਨ ਲਿਆ, ਅੱਧਾ ਚਮਚਾ ਅਜਵਾਇਣ ਤੇ ਥੋੜੀ ਜਿਹੀ ਆਪਾਂ ਹਲਦੀ ਪਾਵਾਂਗੇ ਕਲਰ ਵਾਸਤੇ ਤੇ ਅੱਧਾ ਚਮਚ ਆਪਾਂ ਲਾਲ ਮਿਰਚ ਵੀ ਐਡ ਕਰਾਂਗੇ। ਤੁਸੀਂ ਚਿੱਲੀ ਫਲੇਕਸ ਵੀ ਪਾ ਸਕਦੇ ਹੋ। ਸਵਾਦ ਅਨੁਸਾਰ ਆਪਾਂ ਨਮਕ ਪਾਵਾਂਗੇ ਤੇ ਥੋੜਾ ਜਿਹਾ ਆਪਾਂ ਮਿੱਠਾ ਸੋਡਾ ਇੱਥੇ ਪਾਵਾਂਗੇ, ਚੁਟਕੀ ਜਿਹਾ, ਬਸ ਬਿਲਕੁਲ ਘੱਟ ਮਾਤਰਾ 'ਚ ਪਾਣਾ ਹੈ। ਤੇ ਹੁਣ ਆਪਾਂ ਗੁਨਗੁਨਾ ਜਿਹਾ ਪਾਣੀ ਲੈ ਕੇ ਇਹਨੂੰ ਮਿਕਸ ਕਰਾਂਗੇ, ਯਾਨੀ ਕਿ ਜਿਹੜਾ ਪਾਣੀ ਹੈ ਉਹ ਜ਼ਿਆਦਾ ਠੰਡਾ ਆਪਾਂ ਯੂਜ਼ ਨਹੀਂ ਕਰਾਂਗੇ, ਥੋੜਾ ਥੋੜਾ ਪਾਣੀ ਐਡ ਕਰਦੇ ਜਾਵਾਂਗੇ।
ਕੋਸਾ ਪਾਣੀ ਤੁਸੀਂ ਯੂਜ਼ ਕਰਨਾ। ਪਾਣੀ ਤੁਸੀਂ ਇੱਕੋ ਵਾਰ 'ਚ ਜ਼ਿਆਦਾ ਨਹੀਂ ਪਾਣਾ, ਨਹੀਂ ਤਾਂ ਇਸ 'ਚ ਗੰਢਾਂ ਬਣ ਜਾਂਦੀਆਂ ਨੇ, ਗੁਠਲੀਆਂ ਜਿਹੀ ਪੈ ਜਾਂਦੀਆਂ ਨੇ। ਤੇ ਇਹਨੂੰ ਲਗਾਤਾਰ ਚਲਾਉਂਦੇ ਹੋਏ ਆਪਾਂ ਫੈਂਟਾਂਗੇ, ਇਹਨੂੰ ਚੰਗੀ ਤਰ੍ਹਾਂ ਫੈਂਟਣਾ। ਇਹਦੇ ਨਾਲ ਜਿਹੜੇ ਪਕੌੜੇ, ਬ੍ਰੈਡ ਪਕੌੜੇ ਬਹੁਤ ਹੀ ਜ਼ਿਆਦਾ ਵਧੀਆ ਬਣਨਗੇ ਤੇ ਓਇਲੀ ਬਿਲਕੁਲ ਵੀ ਨਹੀਂ ਬਣਨਗੇ। ਤੇ ਬੈਟਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਫਰੈਂਡਸ। ਤੇ ਬੈਟਰ ਸਾਡਾ ਬਣ ਕੇ ਤਿਆਰ ਹੋ ਗਿਆ ਹੈ। ਤੇ ਇੱਥੇ ਮੈਂ ਬਰਾਊਨ ਬ੍ਰੈਡ ਲਈ ਹੈ, ਤੁਸੀਂ ਕੋਈ ਵੀ ਬ੍ਰੈਡ ਲੈ ਸਕਦੇ ਹੋ, ਵਾਈਟ ਵਾਲੀ ਵੀ ਲੈ ਸਕਦੇ ਹੋ। ਮੇਰੇ ਕੋਲ ਬਰਾਊਨ ਸੀ ਤੇ ਮੈਂ ਬਰਾਊਨ ਲਈਆਂ ਨੇ। ਇੱਥੇ ਛੇ ਬ੍ਰੈਡ ਹੈਗੀਆਂ ਮੇਰੇ ਕੋਲ। ਤੇ ਇੱਕ ਉੱਤੇ ਆਪਾਂ ਲਾਵਾਂਗੇ ਸੌਸ, ਟੋਮੈਟੋ ਸੌਸ ਹੈਗੀ ਏ, ਟੋਮਾਟੋ ਕੈਚਅਪ। ਤੇ ਇੱਕ ਦੂਜੀ ਬ੍ਰੈਡ ਤੇ ਆਪਾਂ ਲਗਾਵਾਂਗੇ ਪੁਦੀਨੇ ਦੀ ਚਟਣੀ। ਇੱਥੇ ਮੈਂ ਘਰੇ ਬਣਾ ਕੇ ਰੱਖੀ ਸੀ ਪੁਦੀਨੇ ਦੀ ਚਟਣੀ, ਤੁਸੀਂ ਜਿਹੜੀ ਮਾਰਕੀਟ ਵਾਲੀ ਹੁੰਦੀ ਹੈ ਉਹ ਵੀ ਯੂਜ਼ ਕਰ ਸਕਦੇ ਹੋ। ਇਹ ਦੋਵੇਂ ਸੌਸ ਆਪਾਂ ਲਾਵਾਂਗੇ, ਇਹਦੇ ਨਾਲ ਜਿਹੜਾ ਬ੍ਰੈਡ ਹੈ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗਾ। ਤੇ ਹੁਣ ਆਪਾਂ ਮਸਾਲਾ ਪਾਵਾਂਗੇ। ਮਸਾਲੇ ਨੂੰ ਆਪਾਂ ਚਾਰੋਂ ਤਰਫ ਫੈਲਾ ਕੇ ਇਹਨੂੰ ਚੰਗੀ ਤਰ੍ਹਾਂ ਬ੍ਰੈਡ ਉੱਤੇ ਫੈਲਾ ਦੇਵਾਂਗੇ, ਚੰਗੀ ਤਰ੍ਹਾਂ ਲਗਾ ਦੇਵਾਂਗੇ। ਮਸਾਲਾ ਬਹੁਤ ਜ਼ਿਆਦਾ ਤੁਸੀਂ ਨਾ ਲਗਾਇਓ, ਕਿਉਂਕਿ ਫਿਰ ਜੇ ਆਪਾਂ ਬ੍ਰੈਡ ਪਕੌੜੇ ਖਾਵਾਂਗੇ ਉਦੋਂ ਮਸਾਲੇ ਦਾ ਜ਼ਿਆਦਾ ਟੇਸਟ ਆਊਗਾ। ਤੇ ਮਸਾਲਾ ਠੀਕ ਠੀਕ ਹੋਣਾ ਚਾਹੀਦਾ। ਤੇ ਇਹ ਬ੍ਰੈਡ ਸਾਡਾ ਇੱਕ ਬਣ ਕੇ ਤਿਆਰ ਹੋ ਗਿਆ। ਇਸੇ ਤਰੀਕੇ ਨਾਲ ਆਪਾਂ ਬਾਕੀ ਦੇ ਵੀ ਤਿਆਰ ਕਰ ਲਵਾਂਗੇ। ਜੇਕਰ ਤੁਹਾਡਾ ਮਸਾਲਾ ਬਚ ਜਾਵੇ ਤਾਂ ਤੁਸੀਂ ਪਰੌਂਠੀਆਂ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਹੁਣ ਆਪਾਂ ਇਹਨਾਂ ਬ੍ਰੈਡਾਂ ਨੂੰ ਕੱਟ ਲਵਾਂਗੇ। ਮੈਂ ਛੋਟੇ ਸਾਈਜ਼ ਵਿੱਚ ਆਪਾਂ ਬ੍ਰੈਡ ਪਕੌੜੇ ਬਣਾ ਕੇ ਤਿਆਰ ਕਰਾਂਗੀ, ਤੁਸੀਂ ਚਾਹੋ ਤਾਂ ਵੱਡੇ ਸਾਈਜ਼ 'ਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ। ਤੁਸੀਂ ਇਸ ਤਰ੍ਹਾਂ ਬਣਾ ਸਕਦੇ ਹੋ, ਇੱਕ ਬ੍ਰੈਡ ਦੇ ਦੋ, ਪਰ ਮੈਂ ਇਹਦੇ ਚਾਰ ਟੁਕੜੇ ਕਰਾਂਗੀ, ਯਾਨੀ ਕਿ ਚਾਰ ਬਣਾ ਲਵਾਂਗੀ ਇਹਦੇ। ਇਹਨਾਂ ਨੂੰ ਵਿੱਚੋਂ ਹੋਰ ਕੱਟ ਦੇਵਾਂਗੇ। ਇਸ ਤਰ੍ਹਾਂ ਆਪਾਂ ਸਾਰੇ ਬਣਾ ਕੇ ਤਿਆਰ ਕਰ ਲਵਾਂਗੇ। ਬਹੁਤ ਹੀ ਈਜ਼ੀ ਤਰੀਕੇ ਨਾਲ ਇਹ ਬਣ ਜਾਂਦੇ ਨੇ ਫਰੈਂਡਸ। ਸਰਦੀਆਂ ਦਾ ਮੌਸਮ ਚੱਲ ਰਿਹਾ, ਤੁਸੀਂ ਇਹ ਬਣਾ ਕੇ ਜ਼ਰੂਰ ਖਾਇਓ। ਤੇ ਬੈਟਰ ਵੀ ਸਾਡਾ ਜਿਹੜਾ ਬਿਲਕੁਲ ਰੈਡੀ ਹੈ। ਇਸੇ ਤਰੀਕੇ ਨਾਲ ਆਪਾਂ ਨੂੰ ਬੈਟਰ ਚਾਹੀਦਾ। ਤੇ ਹੁਣ ਆਪਾਂ ਇੱਕ ਬ੍ਰੈਡ ਨੂੰ ਆਪਾਂ ਲਵਾਂਗੇ ਇੱਥੇ ਇੱਕ ਪੀਸ ਨੂੰ, ਤੇ ਇਹਨੂੰ ਚਾਰੋਂ ਤਰਫ ਘੁਮਾ ਘੁਮਾ ਕੇ ਪੂਰੀ ਤਰੀਕੇ ਨਾਲ ਇਹਨੂੰ ਲਪੇਟ ਲਵਾਂਗੇ ਬੇਸਣ ਦੇ ਨਾਲ। ਤੇ ਹੁਣ ਗਰਮ ਤੇਲ ਦੇ ਵਿੱਚ ਆਪਾਂ ਪਾਵਾਂਗੇ। ਤੇਲ ਆਪਣਾ ਗਰਮ ਹੋਣਾ ਚਾਹੀਦਾ ਹੈ, ਮੀਡੀਅਮ ਹੋਟ ਹੋਣਾ ਚਾਹੀਦਾ। ਤੇ ਇੱਕ ਇੱਕ ਕਰਦੇ ਹੋਏ ਆਪਾਂ ਇੱਥੇ ਪਾਉਂਦੇ ਜਾਵਾਂਗੇ। ਤੇ ਜਦੋਂ ਇੱਕ ਸਾਈਡ ਤੋਂ ਇਹ ਪੱਕ ਜਾਣ ਤੇ ਆਪਾਂ ਪਲਟ ਦੇਵਾਂਗੇ। ਮੀਡੀਅਮ ਆਂਚ ਆਪਾਂ ਰੱਖਾਂਗੇ, ਯਾਨੀ ਕਿ ਜਿਹੜੀ ਫਲੇਮ ਹੈਗੀ ਉਹ ਮੀਡੀਅਮ ਰੱਖਾਂਗੇ।
ਤੇ ਫਰੈਂਡ, ਇਹ ਦੋਵੇਂ ਸਾਈਡਾਂ ਤੋਂ ਬਣ ਕੇ ਤਿਆਰ ਹੋ ਗਏ ਨੇ। ਬਹੁਤ ਹੀ ਜ਼ਿਆਦਾ ਜਲਦੀ ਇਹ ਬਣ ਕੇ ਤਿਆਰ ਹੁੰਦੇ ਨੇ ਤੇ ਇਹਨਾਂ ਦਾ ਧਿਆਨ ਰੱਖਣ ਦੀ ਲੋੜ ਹੁੰਦੀ ਹੈ, ਕਿਉਂਕਿ ਇਹ ਜਲਦੀ ਸੜ ਵੀ ਜਾਂਦੇ ਨੇ। ਇਸ ਵਾਸਤੇ ਇਹਨਾਂ ਨੂੰ ਛੱਡ ਕੇ ਨਹੀਂ ਜਾਣਾ ਚਾਹੀਦਾ ਕਿਤੇ ਵੀ, ਲਗਾਤਾਰ ਚਲਾਉਂਦੇ ਹੋਏ ਇਹਨਾਂ ਨੂੰ ਪਕਾਉਣਾ ਹੈ। ਦੋ ਤਿੰਨ ਮਿੰਟ 'ਚ ਇਹ ਬਣ ਕੇ ਤਿਆਰ ਵੀ ਹੋ ਜਾਂਦੇ ਨੇ ਫਰੈਂਡਸ। ਤੇ ਦੇਖੋ, ਇਸ ਤਰ੍ਹਾਂ ਦੇ ਆਪਾਂ ਸਾਰੇ ਬਣਾ ਕੇ ਤਿਆਰ ਕਰ ਲਵਾਂਗੇ। ਬਹੁਤ ਹੀ ਜ਼ਿਆਦਾ ਵਧੀਆ ਇਹ ਬਣ ਕੇ ਤਿਆਰ ਹੋਏ ਨੇ ਤੇ ਇਸੇ ਤਰੀਕੇ ਨਾਲ ਆਪਾਂ ਬਾਕੀ ਵੀ ਬਣਾ ਲਵਾਂਗੇ। ਬੈਟਰ ਦਾ ਤੁਸੀਂ ਧਿਆਨ ਰੱਖਣਾ ਹੈ, ਤੁਸੀਂ ਬਹੁਤਾ ਮੋਟਾ ਬੈਟਰ ਨਾ ਰੱਖਿਓ, ਨਹੀਂ ਤਾਂ ਬੇਸਣ ਦਾ ਟੇਸਟ ਜ਼ਿਆਦਾ ਆਊਗਾ। ਤੇ ਆਹ ਵੀ ਬਣ ਕੇ ਸਾਡੇ ਤਿਆਰ ਹੋ ਗਏ ਨੇ, ਬਹੁਤ ਹੀ ਜ਼ਿਆਦਾ ਕਰਾਰੇ ਤੇ ਟੇਸਟੀ ਬਣ ਕੇ ਤਿਆਰ ਹੋਏ ਨੇ ਫਰੈਂਡਸ। ਤੇ ਓਇਲੀ ਤਾਂ ਇਹ ਬਿਲਕੁਲ ਵੀ ਨਹੀਂ ਹੈਗੇ ਨੇ। ਇਹ ਸਾਡੇ ਬਣ ਗਏ ਨੇ ਤੇ ਇਸੇ ਤਰੀਕੇ ਨਾਲ ਆਪੇ ਬਾਕੀ ਦੇ ਵੀ ਬਣਾ ਲਵਾਂਗੇ। ਜੇਕਰ ਤੁਹਾਨੂੰ ਰੈਸਪੀ ਜ਼ਰਾ ਵੀ ਪਸੰਦ ਆਈ ਹੋਵੇ ਫਰੈਂਡ, ਤਾਂ ਤੁਸੀਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।